Mahabharat ਅੱਜ ਵੀ ਦੇਖਦੇ ਨੇ। ਆਮ ਵੈਰੀ ਥੈਂਕਫੁਲ ਕਿ ਮੈਂ ਉਹਦਾ ਹਿੱਸਾ ਸੀ ਔਰ ਉਹ ਬਹੁਤ ਅੱਛਾ ਬਣਿਆ ਸੀ, ਲੋਕਾਂ ਦੀ ਬਹੁਤ ਮਕਬੂਲੀਅਤ ਹੋਈ ਸੀ। It's one of the best serial ever made. ਸਾਡੀ ਇੰਡਸਟਰੀ ਜਿਹੜੀ ਅੱਜ ਕੱਲ੍ਹ ਅੱਜ ਦੀ ਕਿੰਨਾ ਅੱਛਾ ਕੰਮ ਕਰ ਰਹੀ ਹੈ, ਅੱਜ ਸਾਡੀਆਂ ਫਿਲਮਾਂ ਬਹੁਤ ਅੱਛੀਆਂ ਬਣ ਰਹੀਆਂ ਨੇ, ਸਾਡੇ ਆਰਟਿਸਟ ਬਹੁਤ ਅੱਛਾ ਕੰਮ ਕਰ ਰਹੇ ਨੇ।
Hollywood, ਕਿਉਂਕਿ Hollywood ਦਾ ਹਾਰਟ ਕਿਹਾ ਜਾਂਦਾ ਹੈ ਉਸ ਨੂੰ, ਕੋਈ Hollywood ਦੇ ਵਿੱਚ ਵੀ ਕੋਈ ਸਬੱਬ ਬਣਿਆ ਤੁਹਾਡਾ ਕਦੇ, ਕੋਈ ਮੌਕਾ ਮਿਲਿਆ?
ਹਾਂਜੀ, ਮੈਂ ਕਰ ਰਿਹਾ ਜੀ, ਮੈਂ ਉੱਥੇ ਫਿਲਮ ਹੀ ਬਣਾਈ ਸੀ ਕਾਲਡ ਬਨਾਨਾ ਬ੍ਰਦਰਜ਼।
ਤੁਹਾਡੀ ਜਿਹੜੇ ਕਿੰਨੇ ਕੁ ਅਦਾਕਾਰਾਂ ਨਾਲ ਗੱਲਬਾਤ ਹੋਈ ਹੈ ਪਿਫਲਾ ਦੇ ਬਾਰੇ?
ਹਜੇ ਕਿਸੇ ਨਾਲ ਅਦਾਕਾਰਾਂ ਨਾਲ ਮੇਰੀ ਗੱਲ ਨਹੀਂ ਹੋਈ, ਜਿਹੜੇ ਬੜੇ ਕਲੋਜ਼ ਨੇ ਉਹਨਾਂ ਨੂੰ ਪਤਾ ਹੈ, ਬਟ ਅਦਰਵਾਈਜ਼ ਹੁਣ ਜਿਵੇਂ ਪਤਾ ਲੱਗੂਗਾ ਅਸੀਂ ਹੌਲੀ ਹੌਲੀ ਕੋਲੈਬੋਰੇਟ ਕਰਾਂਗੇ।
ਜਿਹੜਾ ਵਿਰਾਸਤ ਹੈ, ਪੰਜਾਬੀ ਕਲਚਰ ਹੈ, ਆਰਟ ਹੈ ਜਿਹੜੀ, ਉਹ ਸਾਰੀ ਤੁਸੀਂ ਰਿਪਰੈਜ਼ੈਂਟ ਕਰੋਗੇ।
ਸਾਡੀ ਜਿਹੜੀ ਵਿਰਾਸਤ ਹੈ ਸਿਨੇਮਾ ਦੀ, ਉਹ ਕੀ ਹੈ, ਤਾਂ ਕਿ ਲੋਕਾਂ ਨੂੰ ਉਹ ਪਤਾ ਲੱਗੇ।
ਉਹ ਇਹੀ ਇੱਕ ਸ਼ਾਰਟਕਟ ਸੀਗਾ ਜਾਂ ਹੋਰ ਵੀ ਉਦੋਂ ਪਲੇਟਫਾਰਮਸ ਹੁੰਦੇ ਸੀਗੇ?
ਇਹ ਤਾਂ happiness, success has no shortcut, ਤਾਂ ਉਹਦੇ ਵਾਸਤੇ ਕੰਮ ਕਰਨਾ ਪੈਂਦਾ।
babushahi ਦੇਖ ਰਹੇ ਹੋ ਤੁਸੀਂ, ਸਾਡੇ ਨਾਲ ਗੱਲਬਾਤ ਕਰਨਗੇ ਜਾਣੇ ਮਾਨੇ ਅਦਾਕਾਰ ਨੇ Girija Shankar, ਜਿਨ੍ਹਾਂ ਨੇ ਬਹੁਤ ਨਾਮੀ ਟੀਵੀ ਸੀਰੀਜ਼ Mahabharat 'ਚ Dhritrashtara ਦਾ ਰੋਲ ਅਦਾ ਕੀਤਾ ਸੀਗਾ। ਸੋ ਸਾਰੇ ਇਹਨਾਂ ਨੂੰ ਜਾਣਦੇ ਆ ਤੇ ਹੁਣ ਇਹ ਨਵੀਂ ਇਨਿੰਗਸ ਦੀ ਸ਼ੁਰੂਆਤ ਕਰਨ ਲੱਗੇ ਆ ਪਿਫਲਾ, ਯਾਨੀ ਕਿ Punjabi International Film Festival Los Angeles, ਇੱਕ ਇਹਨਾਂ ਦਾ ਐਨੂਅਲ ਇਵੈਂਟ ਹੈ ਜਿਹੜਾ ਸ਼ੁਰੂ ਹੋਣ ਜਾ ਰਿਹਾ, ਅੱਜ ਅਫੀਸ਼ੀਅਲੀ ਸ਼ੁਰੂਆਤ ਕਰ ਦਿੱਤੀ ਹੈ, ਉਸ ਬਾਰੇ ਵੀ ਜਾਣਦੇ ਇਹਨਾਂ ਤੋਂ। ਪਹਿਲਾਂ ਤਾਂ ਸਵਾਗਤ ਹੈ ਜੀ babushahi ਤੇ।
Thank you, thank you babushahi, thank you very much.
ਜਿਹੜਾ ਪਿਫਲਾ ਸੀ, ਇਹਦਾ ਆਈਡੀਆ ਕਿਵੇਂ ਆਇਆ ਜੀ ਤੇ ਕਿਵੇਂ ਸਬੱਬ ਬਣਿਆ?
ਆਈਡੀਆ ਇਸ ਤਰ੍ਹਾਂ ਆਇਆ ਕਿਉਂਕਿ ਮੈਂ ਬੰਬੇ ਵੀ ਰਹਿਣਾ, ਬੰਬਈ ਵੀ ਰਹਿਣਾ ਔਰ ਲਾਸ ਐਂਜਲਸ ਵਿੱਚ ਵੀ ਰਹਿਣਾ। ਉੱਥੇ ਜਦ ਮੈਂ ਦੇਖਿਆ ਕਿ ਦੁਨੀਆ ਭਰ ਦੇ ਜਿੰਨੀਆਂ ਭਾਸ਼ਾਵਾਂ ਨੇ, ਕੰਟਰੀਜ਼ ਨੇ, ਸਭ ਦਾ ਆਪਣਾ ਆਪਣਾ ਉੱਥੇ ਇੱਕ ਪਲੇਟਫਾਰਮ ਹੈ, ਇੱਕ ਫੈਸਟੀਵਲ ਹੈ, ਕਿਉਂ ਨਾ ਸਾਡੀ ਇੰਡਸਟਰੀ ਜਿਹੜੀ ਅੱਜ ਕੱਲ੍ਹ ਅੱਜ ਦੀ ਕਿੰਨਾ ਅੱਛਾ ਕੰਮ ਕਰ ਰਹੀ ਹੈ, ਅੱਜ ਸਾਡੀਆਂ ਫਿਲਮਾਂ ਬਹੁਤ ਅੱਛੀਆਂ ਬਣ ਰਹੀਆਂ ਨੇ, ਸਾਡੇ ਆਰਟਿਸਟ ਬਹੁਤ ਅੱਛਾ ਕੰਮ ਕਰ ਰਹੇ ਨੇ ਔਰ ਸਾਡੇ ਮਿਊਜ਼ੀਸ਼ੀਅਨ, ਸਿੰਗਰਸ ਸਾਰੇ ਬਹੁਤ ਅੱਛਾ ਕੰਮ ਕਰ ਰਹੇ and they are going all over, ਤਾਂ ਕਿਉਂ ਨਾ ਉਹਨਾਂ ਨੂੰ ਵੀ ਇੱਕ ਐਸਾ ਪਲੇਟਫਾਰਮ ਮਿਲੇ ਤਾਂ ਕਿ ਦੁਨੀਆ ਉੱਥੇ ਦੇਖੇ।
ਤੇ ਤੁਸੀਂ ਕਦੋਂ ਜਾਣਾ ਸ਼ੁਰੂ ਕਰਤਾ ਸੀਗਾ ਜੀ, ਕਿਹੜੇ ਈਅਰ ਤੋਂ ਲਾਸ ਐਂਜਲਸ?
ਉਹ ਤਾਂ ਮੈਨੂੰ ਯਾਦ ਨਹੀਂ ਹੈ ਹੁਣ, ਕਾਫੀ ਸਾਲਾਂ ਤੋਂ ਆਉਂਦੇ ਜਾਂਦੇ ਰਹੀਦਾ।
ਅੱਛਾ, ਕੋਈ Hollywood, ਕਿਉਂਕਿ Hollywood ਦਾ ਹਾਰਟ ਕਿਹਾ ਜਾਂਦਾ ਹੈ ਉਸ ਨੂੰ, ਕੋਈ Hollywood ਦੇ ਵਿੱਚ ਵੀ ਕੋਈ ਸਬੱਬ ਬਣਿਆ ਤੁਹਾਡਾ ਕਦੇ, ਕੋਈ ਮੌਕਾ ਮਿਲਿਆ?
ਹਾਂਜੀ, ਮੈਂ ਕਰ ਰਿਹਾ ਜੀ, ਮੈਂ ਉੱਥੇ ਫਿਲਮ ਹੀ ਬਣਾਈ ਸੀ ਕਾਲਡ ਬਨਾਨਾ ਬ੍ਰਦਰਜ਼। ਹਾਂਜੀ, ਉਹ ਪੰਜਾਬੀ ਇੰਗਲਿਸ਼ ਫਿਲਮ ਸੀ।
ਇਹਦੇ ਜਿਵੇਂ ਤੁਸੀਂ ਗੱਲ ਕਰ ਰਹੇ ਸੀਗੇ ਕਿ ਪੰਜਾਬੀ ਜਿਹੜਾ ਵਿਰਾਸਤ ਹੈ, ਪੰਜਾਬੀ ਕਲਚਰ ਹੈ, ਆਰਟ ਹੈ ਜਿਹੜੀ, ਉਹ ਸਾਰੀ ਤੁਸੀਂ ਰਿਪਰੈਜ਼ੈਂਟ ਕਰੋਗੇ, ਤੇ ਗੱਲਬਾਤ ਕਿੰਨਾ ਕਿੰਨੇ ਕੁ ਜਾਣੇ ਨਾਲ ਹੋਈ ਹੈ ਤੇ ਇਹ ਹਰ ਸਾਲ ਹੋਇਆ ਕਰੂ, ਕਿੰਨੇ ਦਿਨਾਂ ਦਾ ਇਹ ਫੰਕਸ਼ਨ ਹੋਇਆ ਕਰੂਗਾ, ਕੀ ਕੁਛ ਹੋਊਗਾ ਇਹਦੇ ਵਿੱਚ?
ਜਿੰਨੀ ਕੁ ਤੇ ਤੁਸੀਂ ਆਡੀਓ ਵਿਜ਼ੂਅਲ ਦੇਖੀ ਹੈ ਥੋੜ੍ਹੀ ਜਿਹੀ, ਅਸੀਂ ਸਭ ਤੋਂ ਪਹਿਲੇ ਉਹ ਦੱਸਣਾ ਚਾਹੁੰਦੇ ਹਾਂ ਕਿ ਸਾਡੀ ਜਿਹੜੀ ਵਿਰਾਸਤ ਹੈ ਸਿਨੇਮਾ ਦੀ, ਉਹ ਕੀ ਹੈ, ਤਾਂ ਕਿ ਲੋਕਾਂ ਨੂੰ ਉਹ ਪਤਾ ਲੱਗੇ, ਸਾਡੇ ਲੋਕਾਂ ਨੂੰ ਵੀ ਨਾਲ ਦੀ ਨਾਲ ਬਾਹਰ। ਉਸ ਤੋਂ ਬਾਅਦ ਜਿਹੜਾ ਸਾਡਾ ਸਿਨੇਮਾ ਹੈ, ਅਸੀਂ ਉਹ ਤੇ ਚੱਲ ਹੀ ਰਿਹਾ।
ਅੱਛਾ, ਜਿਹੜਾ ਤੁਹਾਡਾ ਕਰੈਕਟਰ ਸੀਗਾ ਜੀ ਸਭ ਤੋਂ ਵੱਧ ਜਿਹੜਾ ਮਕਬੂਲ ਹੋਇਆ, ਅ, ਜਿਹੜਾ ਤੁਸੀਂ Mahabharat 'ਚ ਪਲੇ ਕੀਤਾ ਹੈਗਾ, ਉਹਦਾ ਅ, ਤੁਸੀਂ ਦੱਸੋਗੇ ਕਿ ਪਿੱਛੇ ਜਾ ਕੇ ਕਿਵੇਂ ਤੁਹਾਨੂੰ ਚੂਜ਼ ਕੀਤਾ ਸੀ ਤੇ ਉਸ ਤੋਂ ਬਾਅਦ ਜਿਹੜਾ ਰਿਸਪੌਂਸ ਮਿਲਿਆ ਤੇ ਉਹਦੇ ਨਾਲ ਤੁਹਾਡੀ ਜ਼ਿੰਦਗੀ 'ਚ ਕੀ ਬਦਲਾਅ ਆਇਆ?
ਬਹੁਤ ਹੈ ਜੀ, ਤੁਸੀਂ ਦੇਖ ਹੀ ਰਹੇ ਹੋ, ਅੱਜ ਤੱਕ ਚੱਲ ਰਹੀ ਹੈ Mahabharat, ਅੱਜ ਵੀ ਦੇਖਦੇ ਨੇ। ਆਮ ਵੈਰੀ ਥੈਂਕਫੁਲ ਕਿ ਮੈਂ ਉਹਦਾ ਹਿੱਸਾ ਸੀ ਔਰ ਉਹ ਬਹੁਤ ਅੱਛਾ ਬਣਿਆ ਸੀ, ਲੋਕਾਂ ਦੀ ਬਹੁਤ ਮਕਬੂਲੀਅਤ ਹੋਈ ਸੀ ਔਰ ਅੱਜ ਤੱਕ ਲੋਕ ਯਾਦ ਕਰਦੇ ਨੇ। It's one of the best serial ever made in the world.
ਅੱਛਾ, ਉਸ ਵੇਲੇ ਉੱਨੀ ਸੌ ਅਠਾਸੀ ਨੱਬੇ ਦੀ ਆਪਾਂ ਗੱਲ ਕਰੀਏ, ਉਦੋਂ ਅ, ਤੁਹਾਨੂੰ ਲੱਗਦਾ ਸੀਗਾ ਕਿ ਜੇ ਕਿਸੇ ਨੇ ਫੇਮਸ ਹੋਣਾ ਸੀ, ਵੱਡਾ ਨਾਮ ਬਣਾਉਣਾ ਹੁੰਦਾ ਸੀ, ਤਾਂ ਉਹ ਇਹੀ ਇੱਕ ਸ਼ਾਰਟਕਟ ਸੀਗਾ ਜਾਂ ਹੋਰ ਵੀ ਉਦੋਂ ਪਲੇਟਫਾਰਮਸ ਹੁੰਦੇ ਸੀਗੇ?
ਇਹ ਤਾਂ ਕੀ ਹੁੰਦਾ ਹੈ, ਕੋਈ ਸ਼ਾਰਟਕਟ ਨਹੀਂ ਹੈ। Happiness, success has no shortcut. ਤਾਂ ਉਹਦੇ ਵਾਸਤੇ ਕੰਮ ਕਰਨਾ ਪੈਂਦਾ, ਚਾਹੇ ਉਹ ਕਿਸੇ ਵੀ ਹੋਵੇ। ਇਹ ਤਾਂ ਬਾਕੀ ਤਾਂ ਜਿਵੇਂ ਹੁਣ ਕੋਈ ਐਸੇ ਵੀ ਸੀਰੀਅਲ 'ਚ ਮੈਂ ਕੰਮ ਕੀਤਾ ਜਿਹੜੇ ਜ਼ਿਆਦਾ ਨਹੀਂ ਦੇਖੇ ਲੋਕਾਂ ਨੇ, ਉਹ ਤਾਂ ਆਪਣੇ ਆਪਣੀ ਗੱਲ ਹੁੰਦੀ ਹੈ, but Mahabharat was the best.
ਅੱਛਾ, ਪਰ ਪੰਜਾਬੀ ਸਿਨੇਮਾ ਨੂੰ ਤੁਸੀਂ ਬੜਾ ਸਟੱਡੀ ਕੀਤਾ ਸ਼ੁਰੂ ਤੋਂ ਲੈ ਕੇ ਹੁਣ ਤੱਕ, ਅ, ਤੁਸੀਂ ਉਸ ਤੇ ਕੰਮ ਵੀ ਕਰ ਰਹੇ ਹੋ, ਤੇ ਕਿਵੇਂ ਅੱਡ ਕਿਵੇਂ ਦੇਖਦੇ ਹੋ ਪੰਜਾਬੀ ਸਿਨੇਮਾ ਨੂੰ?
ਅੱਡ ਕਿਵੇਂ ਦੇਖਦੇ ਹਾਂ? ਮਤਲਬ ਸਾਡੀ ਬੋਲੀ ਹੈ, ਸਾਡਾ ਕਲਚਰ ਹੈ ਔਰ ਸਿਨੇ ਸਿਨੇਮਾ ਦੀ ਇੱਕ ਲੈਂਗੁਏਜ, ਇੱਕ ਸਿਨੇਮਾ ਦੀ ਲੈਂਗੁਏਜ ਇੱਕੋ ਹੀ ਹੁੰਦੀ ਹੈ। ਉਹਦੀ ਜਿਹੜੀ ਬੋਲੀ ਹੈ, ਉਹਦਾ ਜਿਹੜਾ ਐਕਸਪ੍ਰੈਸ਼ਨ ਹੈ, ਉਹਦਾ ਜਿਹੜਾ ਟ੍ਰੈਡੀਸ਼ਨ ਹੈ, ਬੈਕਗ੍ਰਾਉਂਡ, ਉਹ ਅਲੱਗ-ਅਲੱਗ ਹੁੰਦਾ, ਕਲਚਰ ਅਲੱਗ ਹੁੰਦਾ।
ਸਮੇਂ ਦੇ ਨਾਲ ਅੱਜ ਜਿਹੜਾ ਮਾਡਰਨ ਪੰਜਾਬੀ ਸਿਨੇਮਾ ਦੀ ਗੱਲ ਕਰੀਏ, ਤੁਹਾਨੂੰ ਲੱਗਦਾ ਕਿ ਜਿਵੇਂ ਬਾਲੀਵੁੱਡ ਵੱਲ ਅ, ਜਿਹੜਾ ਹੈਗਾ, ਜਿਵੇਂ ਬਾਲੀਵੁੱਡ ਦਾ ਇੱਕ ਲੈਵਲ ਹੈਗਾ, ਉਸ ਵੱਲ ਵੱਧ ਰਿਹਾ, ਵੱਡੀਆਂ ਹਾਈ ਬਜਟ ਫਿਲਮਾਂ ਬਣਨ ਲੱਗੀਆਂ ਤੇ ਕੰਮ?
ਬਣਨਗੀਆਂ ਜੀ, ਸਾਡੀਆਂ ਵੀ ਬਣ ਰਹੀਆਂ ਨੇ, ਅੱਛੀਆਂ ਫਿਲਮਾਂ ਬਣ ਰਹੀਆਂ ਨੇ, ਹਾਈ ਬਜਟ ਵੀ ਬਣ ਰਹੀਆਂ ਨੇ, ਅੱਛੀਆਂ ਫਿਲਮਾਂ ਵੀ ਬਣ ਰਹੀਆਂ ਨੇ, ਐਵਰੀਥਿੰਗ is.
ਅੱਛਾ, ਇਹਦੇ ਤੁਹਾਡੀ ਅ, ਜਿਹੜੇ ਅ, ਕਿੰਨੇ ਕੁ ਅਦਾਕਾਰਾਂ ਨਾਲ ਗੱਲਬਾਤ ਹੋਈ ਹੈ ਪਿਫਲਾ ਅ, ਦੇ ਬਾਰੇ?
ਹਜੇ ਕਿਸੇ ਨਾਲ ਅਦਾਕਾਰਾਂ ਨਾਲ ਮੇਰੀ ਗੱਲ ਨਹੀਂ ਹੋਈ, ਜਿਹੜੇ ਬੜੇ ਕਲੋਜ਼ ਨੇ ਉਹਨਾਂ ਨੂੰ ਪਤਾ ਹੈ, ਬਟ ਅਦਰਵਾਈਜ਼ ਹੁਣ ਜਿਵੇਂ ਪਤਾ ਲੱਗੂਗਾ ਅਸੀਂ ਹੌਲੀ ਹੌਲੀ ਕੋਲੈਬੋਰੇਟ ਕਰਾਂਗੇ।
ਅੱਛਾ, ਇਸ ਤੋਂ ਪਹਿਲਾਂ ਲਾਸ ਐਂਜਲਸ ਜਾਂ ਅਮਰੀਕਾ 'ਚ ਕਿਤੇ ਵੀ ਅ, ਆਪਾਂ ਗੱਲ ਕਰੀਏ, ਕੋਈ ਲੱਗਦਾ ਕਿ ਇਸ ਤਰ੍ਹਾਂ ਦਾ ਕੋਈ ਇਵੈਂਟ ਹੋਇਆ ਸੀ ਕਦੇ ਕੋਈ ਪੰਜਾਬੀ?
ਮੈਂ ਮੇਰੀ ਨਜ਼ਰ 'ਚ ਨਹੀਂ ਆਇਆ।
ਸੋ ਇਹ ਵੀ ਇੱਕ ਕਾਰਨ ਸੀ ਤੁਹਾਡਾ ਸ਼ੁਰੂ ਕਰਨ ਦਾ?
ਕਾਰਨ ਤਾਂ ਮੇਨ ਸੀ ਕਿ ਸਾਡਾ ਜਿਹੜਾ ਸਿਨੇਮਾ ਹੈ, ਸਾਡਾ ਜਿਹੜਾ ਕਲਚਰ ਹੈ, ਬੋਲੀ ਹੈ, ਮਿਊਜ਼ਿਕ ਹੈ, ਉਹ ਦੁਨੀਆ ਵੈਸਟਰਨ ਉਹ ਲੋਕ ਦੇਖਣ ਉੱਥੇ, ਇਹ ਕਾਰਨ ਸੀ। ਇੱਥੇ ਤਾਂ ਦੇਖਦੇ ਨੇ ਤੁਸੀਂ।
ਤੇ ਇਹਨੂੰ ਤੁਸੀਂ ਕਿਵੇਂ ਹੁਣ ਲੋਕਾਂ 'ਚ ਲੈ ਕੇ ਜਾਓਗੇ ਜੀ? ਵੈਬਸਾਈਟ ਦਾ ਵੀ ਤੁਸੀਂ ਦੱਸਿਆ ਹੈ।
ਹਾਂਜੀ, ਵੈਬਸਾਈਟ ਤੁਸੀਂ ਚੈੱਕ ਕਰ ਸਕਦੇ ਹੋ, Hollywood Pifla Hollywood dot com, ਕੁਝ ਦਿਨਾਂ ਬਾਅਦ it will be up.
ਠੀਕ ਹੈ ਜੀ।
Thank you.
ਸੋ ਗੱਲਬਾਤ ਕਰ ਰਹੇ ਸੀਗੇ ਅਸੀਂ Girija Shankar ਦੇ ਨਾਲ ਤੇ ਉਹਨਾਂ ਨੇ ਦੱਸਿਆ ਕਿ ਇਹ ਸ਼ੁਰੂਆਤ ਕਰਨ ਦਾ ਕੀ ਕਾਰਨ ਬਣਿਆ, ਜਿਹੜਾ ਅ, Punjabi International Film Fest Festival Los Angeles Hollywood PIFLA ਇਹਦਾ ਨਾਮ ਦਿੱਤਾ, ਇਹਨੂੰ ਲਾਂਚ ਕੀਤਾ ਤੇ ਅ, ਜਿੱਥੇ ਜਿਹੜੇ ਹੈਗੇ ਆ ਪੰਜਾਬੀ ਅ, ਫਿਲਮਾਂ ਦੀ ਗੱਲ ਹੋਊਗੀ, ਅ, ਪੰਜਾਬੀ ਆਰਟ ਦੀ ਗੱਲ ਹੋਊਗੀ, ਪੰਜਾਬੀ ਕਲਚਰ ਦੀ ਗੱਲ ਹੋਊਗੀ, ਤਾਂ ਇੱਕ ਤਰ੍ਹਾਂ ਦਾ ਜਿਹੜਾ ਹੈਗਾ ਚੰਗੀਆਂ ਜਿਹੜੀਆਂ ਫਿਲਮਾਂ ਹੋਣਗੀਆਂ ਅ, ਉਹਨਾਂ ਨੂੰ ਸਨਮਾਨਿਤ ਕੀਤਾ ਜਾਊਗਾ, ਚੰਗੇ ਜਿਹੜੇ ਅਦਾਕਾਰ ਹੋਣਗੇ ਅ, ਉਹਨਾਂ ਨੂੰ ਸਨਮਾਨਿਤ ਕੀਤਾ ਜਾਊਗਾ। ਸੋ ਇੱਕ ਗਰੋ ਕਰਨ ਦਾ ਯਤਨ ਇਸ ਨੂੰ ਕਹਿ ਸਕਦੇ ਹਾਂ ਪੰਜਾਬੀ ਸਿਨੇਮਾ ਨੂੰ, ਤੇ ਅ, ਨਾਲ ਹੀ ਜਿਹੜਾ Mahabharat ਦੇ ਵਿੱਚ ਜਿਹੜਾ ਅ, ਜਿੱਥੋਂ ਉਹਨਾਂ ਨੂੰ ਇੱਕ ਬਹੁਤ ਵੱਡਾ ਫੇਮ ਮਿਲਿਆ, ਸੋ ਉਸ ਬਾਰੇ ਵੀ ਉਹਨਾਂ ਨੇ ਗੱਲਬਾਤ ਕੀਤੀ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.